ਅੱਜ ਧਰਨਾ ਸਮਾਪਤ ਕਰਨ ਦਾ ਕੀ ਕਾਰਨ ਹੈ ਜੀ?
ਅੱਜ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡੇ ਜ਼ਿਲ੍ਹੇ ਦੀ ਕਮੇਟੀ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ, ਮੰਗਾਂ ਮਸਲਿਆਂ ਨੂੰ ਲੈ ਕੇ ਇੱਥੇ ਮੋਰਚਾ ਲੱਗਿਆ ਹੋਇਆ ਸੀ, ਜਿਹਦੇ 'ਚ ਅਸੀਂ ਦੱਸ ਚੁੱਕੇ ਹਾਂ ਵੀ ਇੱਥੇ ਪਿਛਲੀ 2 ਮਾਰਚ ਨੂੰ ਗੜੇਮਾਰੀ ਹੋਈ ਹੈ ਜਾਂ ਇੱਥੋਂ ਇੱਕ ਏਜੰਸੀ, ਇੱਕ ਕੰਪਨੀ ਗੈਸ ਪਾਈਪਲਾਈਨ ਮੌੜਾਂ ਦੇ ਤਲਵੰਡੀ ਦੇ ਵਿੱਚ ਦੀ ਲੰਘਾ ਰਹੀ ਹੈ, ਉਹਦਾ ਬਕਾਇਦਾ ਪਿਛਲੀ 15 ਮਈ ਦਾ ਸਮਝੌਤਾ ਹੋਇਆ, ਉਹ ਸਮਝੌਤੇ ਨੂੰ ਲਾਗੂ ਕਰਨ ਦਾ ਮਾਮਲਾ ਹੈ। ਇਸੇ ਤਰ੍ਹਾਂ ਨਰਮੇ ਦੇ ਬੀਜਾਂ ਨੂੰ ਉਹਨਾਂ ਨੂੰ ਲੈ ਕੇ ਮਤਲਬ ਉਹ ਮੰਗ ਹੈ, ਜਾਂ ਮਤਲਬ ਰਾਇਕੇ ਕਲਾਂ ਦੇ ਵਿੱਚ ਜਿਹੜੀ ਮਤਲਬ ਪਸ਼ੂਆਂ ਦੀ ਵੱਡੀ ਪੱਧਰ ਤੇ ਬਿਮਾਰੀ ਦੇ ਕਾਰਨ ਮੌਤ ਹੋਈ ਹੈ। ਇਸੇ ਤਰ੍ਹਾਂ ਭਾਰਤਮਾਲਾ ਪ੍ਰੋਜੈਕਟ ਦਾ ਮਾਮਲਾ ਹੈ, ਤੇਲ ਪਾਈਪਲਾਈਨ ਦਾ ਮਾਮਲਾ ਵਿੱਚ ਸੀ, ਉਹ ਚਲੋ ਨਿਬੜ ਗਿਆ, ਵਧੀਆ ਗੱਲ ਹੋ ਗਈ। ਜਾਣੀ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਤੱਕ ਠੀਕ ਆ, ਉਹ ਤੇਲ ਪਾਈਪਲਾਈਨ ਦਾ ਸਮਝੌਤਾ ਅਧਿਕਾਰੀ ਆ ਕੇ ਇੱਥੇ ਸਾਡੇ ਨਾਲ ਬਹਿ ਕੇ ਸਮਝੌਤਾ ਕਰਕੇ ਉਹਨੂੰ ਲਾਗੂ ਵੀ ਕਰਨਾ ਸ਼ੁਰੂ ਕੀਤਾ, ਪਰ ਜਿਹੜੀਆਂ ਬਾਕੀ ਮੰਗਾਂ ਹਜੇ ਤੱਕ ਸਰਕਾਰ ਦਾ ਰਵੱਈਆ ਇਹਨਾਂ ਨੂੰ ਨਾ ਲਾਗੂ ਕਰਨ ਦੇ ਸਾਨੂੰ ਦਿਸ ਰਹੀ ਹੈ ਪੋਜੀਸ਼ਨ, ਕਿਉਂਕਿ 4 ਅਪ੍ਰੈਲ ਤੋਂ ਕੋਈ ਵੀ ਅਧਿਕਾਰੀ, ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਸਾਡੀ ਸਟੇਜ ਤੋਂ ਆ ਕੇ ਵਿਸ਼ਵਾਸ ਨਹੀਂ ਦਵਾ ਕੇ ਗਿਆ ਵੀ ਕੋਈ ਗੱਲ ਨਹੀਂ ਭਾਈ, ਤੁਸੀਂ ਮਤਲਬ ਸਾਨੂੰ 5-7 ਜਾਂ ਦਿਨ ਦਿਓ ਜਾਂ ਹਫ਼ਤਾ ਦਿਓ, ਅਸੀਂ ਤੁਹਾਡੇ ਮੰਗਾਂ ਮਸਲੇ ਹੱਲ ਕਰਾਂਗੇ। ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਗੁਰਮੀਤ ਖੁੱਡੀਆਂ ਖੇਤੀਬਾੜੀ ਮੰਤਰੀ ਹੈ, ਬਕਾਇਦਾ ਉਹਦੇ ਨਾਲ 3-4 ਮੀਟਿੰਗਾਂ ਵੀ ਹੋ ਗਈਆਂ, ਪਰ ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਸਾਡੇ ਬੈਠਾਂ ਤੋਂ ਡੀਸੀ ਸਾਹਿਬ ਨੂੰ ਫੋਨ ਕਰ ਦਿੰਦੇ ਆ, ਡੀਸੀ ਸਾਹਿਬ ਕਹਿੰਦਾ ਅਸੀਂ ਜਿਹੜਾ ਤੁਹਾਡਾ ਮਤਲਬ ਮੁਆਵਜ਼ੇ ਵਾਲਾ ਕੇਸ ਆ ਉਹ ਬਣਾ ਕੇ ਭੇਜਤਾ ਤੇ ਗਾਂਹ ਸਰਕਾਰ ਤੇ ਰਹਿ ਗਿਆ ਵੀ ਸਰਕਾਰ ਪਾਉਂਦੀ ਆ ਕੁਛ, ਅਸੀਂ ਵੰਡ ਦਿਆਂਗੇ, ਆਨੇ ਬਹਾਨੇ ਆ ਜਾਣ। ਇਸ ਕਰਕੇ ਅਸੀਂ ਅੱਜ ਦੁਖੀ ਮਨ ਦੇ ਨਾਲ ਇਹ ਐਲਾਨ ਕੀਤਾ, ਭਾਵੇਂ ਵਾਢੀ ਦੀ ਰੁੱਤ ਹੋਣ ਕਰਕੇ ਹਜੇ ਅਸੀਂ ਕੰਮਾਂ ਕਾਰਾਂ ਦੇ ਕਸਾਚ ਆ। ਅਸੀਂ 5 ਮਈ ਨੂੰ ਮਤਲਬ ਗੁਰਮੀਤ ਖੁੱਡੀਆਂ ਦੇ ਪਿੰਡ ਆ, ਖੁੱਡੀਆਂ ਪਿੰਡ ਦੇ ਵਿੱਚ ਉਹਦੇ ਘਰ ਅੱਗੇ ਪੱਕਾ ਮੋਰਚਾ ਲਾਵਾਂਗੇ। ਉਸ ਤੋਂ ਬਾਅਦ ਨਾਲ ਇਹ ਵੀ ਐਲਾਨ ਕੀਤਾ ਉਧਰ ਵੀ ਮੋਰਚਾ ਚੱਲੂਗਾ ਤੇ ਪਿੰਡਾਂ ਦੇ ਵਿੱਚ ਵੀ ਇਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਨੂੰ ਸਵਾਲ ਜਵਾਬ ਘੇਰਾ ਘਰਾਈ ਹੋਊਗੀ, ਫੇਰ ਹੀ ਇਹ ਮਤਲਬ ਕਿਸੇ ਨਾ ਕਿਸੇ ਮਸਲੇ ਦਾ ਹੱਲ ਹੋਣਾ।